ਬਾਕੀ ਮੈਂ ਨਾ ਦੇਖ ਰਿਹਾ ਸੀ ਟਿਕਟੋਕ ਤੇ ਹੋਰ ਵੀਡੀਓਜ਼। ਹੈਲੋ।
ਹਾਂਜੀ ਹਾਂਜੀ।
ਕਈ ਲੋਕਾਂ ਨੇ ਇਹ ਲਿਖਿਆ ਵੀ ਉਹ ਬੰਦੇ ਮੁੰਡੇ ਦੇ ਮਤਲਬ ਕੋਈ ਜੈਸਚਰਸ ਨਹੀਂ ਸੀਗੇ।
ਹੂੰ।
ਮੇਰਾ ਵੀ ਅੱਜ ਤੋਂ ਅੱਠ ਨੌ ਸਾਲ ਪਹਿਲਾਂ ਐਕਸੀਡੈਂਟ ਹੋਇਆ ਸੀਗਾ।
ਹੂੰ।
ਤੇ ਉਹ ਜੈਸਚਰ 'ਚ ਕੀ ਹੁੰਦਾ, ਜਦੋਂ ਮੈਂ ਗਿਆ ਹਸਪੀਟਲ ਤੇ ਮੈਨੂੰ ਕਹਿੰਦੇ ਵੀ ਤੈਨੂੰ ਕਿਸ ਤਰ੍ਹਾਂ ਵੀ ਸਾਹ ਦੀ ਪ੍ਰੋਬਲਮ ਆਈ। ਮੈਂ ਕਿਹਾ ਮੈਨੂੰ ਕੁਛ ਨਹੀਂ ਇਸ ਤਰ੍ਹਾਂ ਹੋ ਰਿਹਾ। ਕਹਿੰਦੇ ਇਸ ਤਰ੍ਹਾਂ ਹੁੰਦਾ, ਕੁਛ ਨਾ ਕੁਛ ਹੁੰਦਾ, ਕਿਉਂਕਿ ਤੁਹਾਡੇ ਅੰਦਰ ਜਿਹੜੇ ਸਿਸਟਮ ਕਈ ਨੇ, ਬਲੱਡ ਸਿਸਟਮ ਹੈ, ਡਾਈਜੈਸਟਿਵ ਸਿਸਟਮ ਹੈ, ਨਰਵਸ ਸਿਸਟਮ ਹੈ, ਸਾਰੇ ਸਿਸਟਮ ਨੇ ਮੈਨੂੰ ਦੱਸਿਆ ਉਹਨੇ, ਰਾਈਟ।
ਹੂੰ। ਹੂੰ।
ਕਹਿੰਦੇ ਕਈ ਵਾਰੀ ਇਸ ਤਰ੍ਹਾਂ ਦੀ ਚੀਜ਼ ਹੋਵੇ ਤੁਸੀਂ ਕਹਿੰਦੇ ਅੰਦਰੋਂ ਕੁਛ ਨਾ ਕੁਛ ਹੋਣਾ ਚਾਹੀਦਾ। ਕਹਿੰਦੇ ਤੁਹਾਡੇ ਅਦਰਵਾਈਜ਼ ਕੀ ਅੰਦਰੋਂ ਬ੍ਰੇਨ ਦੇ ਵਿੱਚ ਕਹਿੰਦੇ ਵੀ ਸ਼ੌਕ ਹੈ ਇੱਕ ਤਰ੍ਹਾਂ ਦਾ, ਉਹ ਰੁਕਿਆ ਹੋਇਆ। ਕਹਿੰਦੇ ਸ਼ਿਵਰਿੰਗ ਹੋਣੀ ਚਾਹੀਦੀ ਹੈ ਜਾਂ ਉਲਟੀ ਆ ਜੇ ਜਾਂ ਕੋਈ ਤੁਸੀਂ ਜੈਸਚਰ ਕੰਨ ਬੰਦ ਕਰ ਲਏ ਜਾਂ ਅੱਖਾਂ ਬੰਦ ਕਰ ਲਈ, ਮਤਲਬ ਕੁਛ ਨਾ ਕੁਛ ਸ਼ੋਅ ਹੋਣਾ ਚਾਹੀਦਾ। I don't know ਮੁੰਡਾ ਵੈਦਰ ਸ਼ੌਕ ਚ ਸੀਗਾ, ਉਹਦੇ ਬ੍ਰੇਨ ਤੇ ਅਟੈਕ ਹੋਇਆ ਹੈ, ਕੁਛ ਕੁਛ ਵੀ ਹੋ ਸਕਦਾ, I can't say that you know. ਤੇ ਮਤਲਬ
ਨਹੀਂ ਜੀ, ਉਹ ਉਹ ਗੱਲਾਂ ਤੁਸੀਂ ਜਿਹੜੀ ਗੱਲ ਕਰਦੇ ਹੋ ਮੈਡੀਕਲੀ ਆ, ਸਾਡੀ ਨਾ ਕਲਚਰ ਦੀ, ਸਾਡੇ ਸੱਭਿਆਚਾਰ ਦੀ ਪ੍ਰੋਬਲਮ ਆ।
ਹਾਂਜੀ, ਨਹੀਂ ਮੈਂ ਉਸ ਚੀਜ਼ ਨੂੰ ਕਹਿੰਦਾ, ਮੈਂ ਕਿਹਾ ਸ਼ਾਇਦ ਉਹ ਚੀਜ਼ ਵੀ ਹੋਈ ਹੋ ਸਕਦੀ ਹੈ ਸ਼ਾਇਦ ਨਾ।
ਉਹ ਨਹੀਂ ਨਹੀਂ, ਉਹ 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 ਤੁਹਾਡੀ ਉਹ ਮੈਂ ਮੰਨਦਾ, ਤੁਸੀਂ ਜੋ ਤੁਸੀਂ ਕਹਿ ਰਹੇ ਆ ਉਹ ਮੈਂ ਸਹਿਮਤ ਹਾਂ ਤੁਹਾਡੇ ਨਾਲ, ਉਹ ਉਹ ਮੈਡੀਕਲੀ ਹੋ ਸਕਦਾ ਉਹ।
ਠੀਕ ਹੈ।
ਪਰ ਇੱਕ ਗੱਲ ਇੱਕ ਗੱਲ ਨਾ ਸਾਡੀ ਸੱਭਿਆਚਾਰਕ ਤੌਰ ਤੇ ਸਾਡੇ ਅੰਦਰ ਆ, ਸਾਨੂੰ ਸਾਨੂੰ ਗਲਤੀ ਮੰਨਣ ਦੇ ਵੇਲੇ ਸ਼ਰਮ ਆਉਂਦੀ ਆ।
ਯਾ
ਅਸੀਂ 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 ਪੰਜਾਬੀ ਜਿਹੜੇ ਆ ਨਾ, ਖਾਸ ਕਰਕੇ ਜਿਹੜੇ ਕਬੀਲਾ ਕਬੀਲਾਬਾਦ ਚੋਂ ਨਿਕਲੇ ਆ,
ਨਾ। ਹਾਂਜੀ।
ਜਿੰਨੀਆਂ ਜਿਨ੍ਹਾਂ ਨੂੰ ਜਰਾਇਮ ਪੇਸ਼ਾ ਕਿਹਾ ਗਿਆ ਆ,
ਹਾਂਜੀ।
ਜਿਹੜੀਆਂ ਕੌਮਾਂ, ਜਿਹੜੀਆਂ ਜਾਤਾਂ ਪੈਸੇ ਲੈ ਕੇ ਜਾਣੀ ਥੋੜ੍ਹੇ, ਜਿੱਦਾਂ ਹੁਣ ਭਈ ਜੇ ਇੰਡੀਆ ਦੇ ਵਿੱਚ ਜ਼ਿਮੀਂਦਾਰ ਤਾਂ ਸੀਰੀ ਦਾ ਜਿਹੜਾ ਰਿਸ਼ਤਾ ਰਿਹਾ ਸੱਤਰ ਅੱਸੀ ਸਾਲ ਪੁਰਾਣਾ,
ਹਾਂਜੀ।
ਉਹ ਦੋਹਾਂ ਦਾ ਇਦਾਂ ਦਾ ਰਿਹਾ ਵੀ ਜਿੰਨੇ ਕ੍ਰਾਈਮ ਹੋਏ ਜੱਟ ਨੇ ਤਾਂ ਸੀਰੀ ਨੇ ਰਲ ਕੇ ਕੀਤੇ ਆ।
ਅੱਛਾ ਜੀ।
ਵੀ ਜੇ ਜੇ ਕਿਸੇ ਨੇ ਜ਼ਮੀਨ ਇਦਾਂ ਤੰਗੀ ਕਰ ਦਿੱਤੀ, ਕਿਸੇ ਦੀ ਕੁੜੀ ਨੂੰ ਕੁਛ ਕਰ ਦਿੱਤਾ, ਵੀ ਉਹ ਚੱਕ ਕੇ ਜੇ ਹੁਣ ਲੱਤ ਵੱਢਣੀ ਪਈ ਇਹਦੀ, ਵੀ ਉਹ ਉਹ ਚੱਕ ਕੇ ਸੀਰੀ ਨਾਲ ਗਿਆ।
ਹੂੰ।
ਪੰਜਾਬ ਦੇ ਵਿੱਚ ਜੱਟ, ਸੈਂਸੀ, ਚਮਾਰ, ਚੂੜਾ ਇਹ ਉਹ ਕੌਮਾਂ ਆ ਜਿਹੜੀਆਂ ਇਦਾਂ ਲੜਨੇ ਨੂੰ, ਬੰਦਾ ਵੱਢਣੇ ਨੂੰ ਆਮ ਜਿਹੀ ਗੱਲ ਸਮਝਦੇ ਸੀ।
ਹੂੰ।
ਠੀਕ ਹੈ, ਉਹ ਉਹ ਪਿਛੋਕੜ ਹੋਣ ਕਰਕੇ ਨਾ ਸਾਨੂੰ ਜਦੋਂ ਕੋਈ ਬੰਦਾ ਸਵਾਲ ਕਰਦਾ ਆ, ਸਾਨੂੰ ਲੱਗਦਾ ਆ ਇੱਕਦਮ, ਸਾਨੂੰ ਇਦਾਂ ਲੱਗਦਾ ਵੀ ਇਹ ਬੰਦਾ ਮੇਰੇ ਤੇ ਰੋਹ ਪਾਉਂਦਾ ਆ।
ਹੂੰ।
ਅਸੀਂ ਸਵਾਲ ਦਾ ਜਵਾਬ ਦੇਣ ਦੀ ਬਜਾਏ ਇੱਕਦਮ ਡਿਫੈਂਸਿਵ ਹੁੰਨੇ। ਸਾਡਾ ਮਾਈਂਡ ਇੰਨਾ ਰਿਐਕਟਿਵ ਹੁੰਦਾ ਨਾ ਵੀ ਤੂੰ ਹੁੰਨਾ ਕੌਣ ਮੈਨੂੰ ਕਹਿਣੇ ਵਾਲਾ।
ਯਾ
ਔਰ ਦੂਜੀ ਗੱਲ, ਜਿਹੜਾ ਬੰਦਾ ਜਾਣ ਬੁੱਝ ਕੇ ਗਲਤੀ ਕਰ ਰਿਹਾ ਹੁੰਦਾ ਨਾ, ਤੁਸੀਂ ਕੰਮ ਤੇ ਦੇਖਿਓ, ਜਿਹੜਾ ਬੰਦਾ ਜਾਣ ਬੁੱਝ ਕੇ ਹੌਲੀ ਕਰ ਰਿਹਾ ਹੈ, ਜਾਂ ਮੰਨ ਲਓ ਬਾਥਰੂਮ ਗਿਆ ਪੰਦਰਾਂ ਮਿੰਟ ਵੱਧ ਲਾਇਆ ਆ,
ਹਾਂਜੀ।
ਜਾਂ ਮੰਨ ਲਓ ਲੰਚ ਤੇ ਦਸ ਮਿੰਟ ਲਈ ਕਹਿ ਕੇ ਪੌਣਾ ਘੰਟਾ ਲਾਇਆ ਆ,
ਯਾ
ਉਹਦੇ ਜਦੋਂ ਗਲਤੀ ਕਰਦਾ ਉਸੇ ਵੇਲੇ ਉਹਦਾ ਮਾਈਂਡ ਡਿਫੈਂਸ ਮਕੈਨਿਜ਼ਮ ਵਿੱਚ ਚਲ ਜਾਂਦਾ ਆ ਵੀ ਜੇ ਮੈਨੂੰ ਪੁੱਛਿਆ ਤਾਂ ਮੈਂ ਆਹ ਜਵਾਬ ਦੇਣਾ ਆ।
ਹਮ ਯਾ ਕਿਉਂਕਿ ਬੰਦਾ ਉਹੀ ਗਲਤੀ ਕਰੂਗਾ ਨਾ ਜਿਹੜਾ ਜਿਸ ਟੀਮ ਲਾਈ ਹੋਊਗੀ।
ਉਹਦੀ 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 ਉਸ ਉਸ ਡਿਫੈਂਸ ਦੀ ਤਿਆਰੀ ਕਰਦਾ ਕਰਦਾ ਉਹ ਇੰਨਾ ਕੁਝ ਸੋਚ ਲੈਂਦਾ ਨਾ, ਇੱਦਾਂ ਪਹਿਲਾਂ ਫਲਾਨੇ ਨੇ ਇੱਦਾਂ ਕੀਤੀ ਸੀ, ਫਲਾਨੇ ਨੇ ਇੱਦਾਂ ਕੀਤੀ ਸੀ, ਫਲਾਨੇ ਨੇ ਇੱਦਾਂ ਕੀਤੀ ਆ, ਮੈਨੂੰ ਕਾਹਤੇ ਕਹਿਣ ਲੱਗਿਆ। ਮਤਲਬ ਜਦੋਂ ਅਗਲੇ ਨੇ ਪੁੱਛਣਾ ਆ, ਪੁੱਛਦਿਆਂ ਸਾਰਾ ਹੀ ਉਹਨੂੰ ਟੁੱਟ ਪੈਣਾ ਮੂਹਰਿਓ।
ਹੂੰ
ਹੁਣ ਇਹ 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 ਮਾਈਂਡ ਸੈੱਟ ਆ ਨਾ ਜਿਹੜਾ ਸਾਡਾ, ਕਦੇ ਵੀ ਅਸੀਂ ਛੋਟੀ ਤੋਂ ਛੋਟੀ ਗੱਲ ਵੀ ਜਦੋਂ ਬੀਤਦੀ ਆ ਉਦੋਂ ਵੀ ਅਸੀਂ ਇੱਦਾਂ ਨਹੀਂ ਕਹਿੰਦੇ ਵੀ ਇਸ ਗੱਲ 'ਚ ਮੇਰਾ ਸੌਰੀ ਕਹਿ ਕੇ ਸਰ ਜਾਣਾ,
ਬਿਲਕੁਲ।
ਵੀ ਸੌਰੀ ਯਾਰ ਗਿਆ ਸੀ ਮੈਂ ਬੈਂਕ ਨੂੰ ਗਿਆ ਤਾਂ ਸੀ ਦਸ ਮਿੰਟ ਲਈ, ਮੈਨੂੰ ਜ਼ਿਆਦਾ ਟਾਈਮ ਲੱਗ ਗਿਆ, ਮੈਂ ਅੱਗੇ ਤੋਂ ਖਿਆਲ ਰੱਖੂੰਗਾ।
ਯਾ ਇੰਨੇ ਚ ਗੱਲ ਮੁੱਕ ਜਾਂਦੀ ਹੈ।
ਬਸ ਉੱਥੇ ਸਾਨੂੰ ਸ਼ਰਮ ਆਉਂਦੀ ਆ। ਹੁਣ ਜਦੋਂ ਬਚਪਨ ਤੋਂ ਜਦੋਂ ਬਚਪਨ ਤੋਂ ਬਚਪਨ ਤੋਂ ਬਚਪਨ ਤੋਂ ਨਹੀਂ, ਪੀੜ੍ਹੀ ਦਰ ਪੀੜ੍ਹੀ ਜਦੋਂ ਅਸੀਂ ਇੱਦਾਂ ਜੀਂਦੇ ਆਏ ਆ,
ਨਹੀਂ, ਤਾਂ ਸਾਡੀ। ਹਾਂਜੀ।
ਉਹਦੇ ਵਿੱਚ ਕੀ ਹੋਇਆ ਆ ਕਿ ਜਦੋਂ ਵੱਡੀਆਂ ਗਲਤੀਆਂ ਹੁੰਦੀਆਂ ਆ ਉਦੋਂ ਵੀ ਸਾਡੇ ਕੋਲ ਇਹ ਕੰਸੈਪਟ ਹੀ ਹੈ ਨਹੀਂ ਵੀ ਅਸੀਂ ਇਹ ਮੰਨ ਜਾਈਏ ਵੀ ਮੇਰੇ ਤੋਂ ਗਲਤੀ ਹੋਈ ਆ।
ਬਿਲਕੁਲ।
ਜਦੋਂ ਵੀ ਕੁਝ ਵਾਪਰਦਾ ਆ, ਚਾਹੇ ਇਮੀਗ੍ਰੇਸ਼ਨ ਦਾ ਕੇਸ ਹੋਵੇ, ਕੋਰਟ ਦਾ ਕੇਸ ਹੋਵੇ, ਸਾਡੇ ਨਾ ਸੌ ਚੋਂ ਨੜਿਨਵੇਂ ਬੰਦਿਆਂ ਦੇ ਅੰਦਰ ਇੱਕ ਖਿਆਲ ਹੁੰਦਾ, ਜੇ ਮੰਨ ਲਓ ਤੁਸੀਂ ਕਿਸੇ ਗੱਲੋਂ ਫੜੇ ਗਏ ਆ,
ਹਾਂਜੀ।
ਤੁਹਾਨੂੰ ਨਹੀਂ ਕਿਹਾ ਵੀ ਤੇਰੀ ਗਲਤੀ ਆ ਇੱਥੇ ਫਾਈਨ ਕਰ ਦੇ, ਕੌਂਸਲ ਵਾਲੇ ਆਏ ਨਹੀਂ ਕਿਹਾ ਵੀ ਦੋ ਹਜ਼ਾਰ ਫਾਈਨ ਪੇ ਕਰ ਦੇ, ਨਹੀਂ ਤਾਂ ਤੈਨੂੰ ਕੋਰਟ ਜਾਣਾ ਪੈਣਾ।
ਓਕੇ।
ਓਕੇ, ਹੁਣ ਤੁਸੀਂ ਉਸ ਵੇਲੇ ਕੀ ਫੈਸਲਾ ਲਓਗੇ, ਇੱਕਦਮ ਫਾਈਨ ਕਰੋਗੇ ਜਾਂ ਕੋਰਟ ਜਾਓਗੇ?
ਫਾਈਨ ਪੇ ਕਰ ਦੋ, ਕਿਉਂਕਿ ਗਲਤੀ ਮੰਨ ਕੇ ਤਾਂ ਠੀਕ ਹੈ, ਮੇਰੇ ਤੋਂ ਗਲਤੀ ਹੋਈ ਹੈ, ਫਾਈਨ ਪੇ ਕਰ।
ਨਾ, ਤੁਸੀਂ ਆਈਡੀਅਲ ਆਈਡੀਅਲ ਤੁਸੀਂ ਉਹ ਸਿਚੁਏਸ਼ਨ ਦਾ ਜਵਾਬ ਦਿੱਤਾ, ਪਰ ਜਦੋਂ ਤੁਸੀਂ ਨਾ ਇਹਨੂੰ ਦੁਬਾਰਾ ਇਸ ਸਵਾਲ ਨੂੰ ਠੰਡੇ ਦਿਮਾਗ ਨਾਲ ਸੋਚਿਓ ਵੀ ਜਿੱਦਣ ਤੁਹਾਨੂੰ ਨਹੀਂ ਇਹ ਕਹਿ ਦਿੱਤਾ ਵੀ ਇੰਨੇ ਪੈਸੇ ਪੇ ਕਰ ਦੇ ਜਾਂ ਤੈਨੂੰ ਕੋਰਟ ਦੀ ਚਿੱਠੀ ਆਊਗੀ, ਤੈਨੂੰ ਕੋਰਟ ਜਾਣਾ ਪੈਣਾ ਆ। ਇੱਕ ਵਾਰੀ ਦੁਬਾਰਾ ਸੋਚ ਕੇ ਦੇਖੋ, ਇੱਕ ਇੱਕ ਵਾਰੀ ਦੁਬਾਰਾ ਸੋਚੋ, ਤੁਹਾਡਾ ਮਾਈਂਡ ਕੀ ਡਿਸੀਜਨ ਲਊਗਾ ਉਸ ਵੇਲੇ।
ਕੋਰਟ ਦੀ ਚਿੱਠੀ ਤੇ।
ਮੈਂ ਐਸੀ ਸਿਚੁਏਸ਼ਨ ਵੈਸੇ ਤਾਂ ਫੇਸ ਨਹੀਂ ਕੀਤੀ ਹਾਲੇ ਤੱਕ।
ਨਹੀਂ,
ਤੇ ਪਰ ਜੇ ਇਨ ਹੋਗੀ, ਮੈਂ ਤਾਂ ਫਾਈਨ ਹੀ ਪੇ ਕਰ ਦਿੰਦਾ ਹੁੰਦਾ ਵੈਸੇ ਜੇ ਹੋਊਗਾ ਤਾਂ। ਮੈਂ ਤਾਂ ਕਦੇ ਸੋਚਿਆ ਕੋਰਟ, ਕਿਉਂਕਿ ਕੋਰਟ ਲੈਟਰ ਉਹੀ ਭੇਜਣੀ ਹੈ।
ਪਤਾ ਨਹੀਂ ਹੋ, ਚਲੋ ਚੰਗੀ ਗੱਲ ਆ, ਮੁਬਾਰਕਾਂ ਤੁਹਾਨੂੰ, ਪਰ ਮੈਂ ਕਹਿੰਦਾ ਆਮ ਹਾਲਤਾਂ 'ਚ ਸੌ ਚੋਂ ਹਜ਼ਾਰ ਚੋਂ ਨੌ ਸੌ ਨੜਿਨਵੇਂ ਬੰਦੇ ਉਸ ਵੇਲੇ ਕੋਰਟ ਜਾਣ ਦਾ ਡਿਸੀਜਨ ਲਊਗੇ। ਪਤਾ ਕਿਉਂ? ਫਾਈਨ ਇੰਸਟੈਂਟਲੀ ਪੇ ਕਰਨਾ ਪੈਣਾ ਆ,
ਹਾਂਜੀ।
ਕੋਰਟ ਜਾਣ ਲਈ ਟਾਈਮ ਬਾਈ ਹੋ ਜਾਣਾ ਆ।
ਓਕੇ।
ਜਦੋਂ ਟਾਈਮ ਬਾਈ ਹੋ ਗਿਆ, ਉਹਦੇ ਚੋਂ ਤੁਹਾਨੂੰ ਸਲਾਹਾਂ ਮਿਲ ਜਾਣੀਆਂ ਆਲੇ ਦੁਆਲਿਓਂ,
ਹੂੰ।
ਠੀਕ ਆ? ਹੋ ਸਕਦਾ ਵਕੀਲ ਕੋ ਨਵੀਂ ਘੁੰਡੀ ਦੱਸ ਦੇਵੇ,
ਓਕੇ।
ਹੋ ਸਕਦਾ, ਕਿਉਂਕਿ ਉਹਨੇ ਆਪਸ਼ਨ ਦੇ ਦਿੱਤੀ ਨਾ ਤੁਹਾਨੂੰ, ਨੁਕਸਾਨ ਤਾਂ ਕੋਈ ਵੀ ਨਹੀਂ ਹੋਣਾ। ਜੇ ਤਾਂ ਉਹ ਇਹ ਕਹਿੰਦੇ ਵੀ ਪੈਸੇ ਪੇ ਕਰਦੇ, ਨਹੀਂ ਤਾਂ ਅਸੀਂ ਤੇਰੀ ਤੇਰਾ ਘਰ ਨੂੰ ਲੋਕ ਲਾਉਣ ਲੱਗੇ ਹਾਂ, ਫਿਰ ਤਾਂ ਕਰ ਦਿੰਦਾ ਬੰਦਾ।
ਯਾ।
ਜਦੋਂ ਉਹਨੇ ਆਪਸ਼ਨ ਇਹ ਦੇ ਦਿੱਤੀ, ਫਿਰ ਬੰਦਾ ਟਾਈਮ ਬਾਈ ਕਰਨੇ ਵਾਲੀ ਆਪਸ਼ਨ ਪੇ ਕਰਦਾ।
ਰਾਈਟ।
ਹੁਣ ਜਦੋਂ ਜਿਹਦਾ ਜਿਹਦਾ ਇਹ ਮਾਈਂਡ ਸੈਟ ਆ ਨਾ ਵੀ ਮੈਂ ਟਾਈਮ ਬਾਈ ਕਰਨਾ ਆ,
ਮੈਂ ਤਾਂ ਇਹ ਸੋਚ ਕਿ I don't ਹਾਂਜੀ।
ਉਹਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਨਾਲ ਵੀ ਹੋ ਸਕਦਾ ਉਦੋਂ ਤੇ ਜੱਜ ਚੰਗਾ ਮਿਲ ਜਵੇ,
ਹੂੰ।
ਹੋ ਸਕਦਾ ਇਹਨਾਂ ਤੋਂ ਪੇਪਰ ਹੀ ਗੁੰਮ ਹੋ ਜਾਣ।
ਯਾ।
ਬੰਦਾ ਕਹਿੰਦਾ ਅੱਗੇ ਕੋਵਿਡ ਆ ਗਿਆ ਸੀ, ਕਿੰਨੇ ਕਿੰਨੇ ਕੇਸ ਖਾਰਜ ਹੋ ਗਏ ਸੀ, ਹੋ ਸਕਦਾ ਇਦਾਂ ਹੋ ਜਵੇ।
<laughs> ਯਾ। ਐਗਜ਼ੈਕਟਲੀ, ਯਾ।
ਮਤਲਬ ਅਸੀਂ ਆਪਣੇ ਫਾਇਦੇ ਵਾਲੀ ਕਲਪਨਾ ਕਰਕੇ ਬਹਿ ਜਾਂਦੇ ਅਸੀਂ।
ਤੁਸੀਂ ਹੁਣ ਮੈਨੂੰ ਇਹ ਚੀਜ਼ ਸਿਖਾ ਰਹੇ ਹੋ ਕਿ ਮੈਂ ਨਹੀਂ ਨਹੀਂ, ਮੈਂ ਨਹੀਂ ਇਹ ਕਰਾਂਗਾ, ਪਰ ਮੈਂ ਮੈਂ ਤਾਂ ਹਮੇਸ਼ਾ ਮੈਂ ਬਾਰੇ ਨਹੀਂ ਸੋਚਦਾ।
ਨਹੀਂ ਨਹੀਂ ਨਹੀਂ, ਮੈਂ ਮੈਂ ਕਹਿਣਾ ਮੈਂ ਵੀਰਾ ਕਹਿਣਾ ਇਹ ਚਾਹੁੰਦਾ ਵੀ ਜਦੋਂ ਨਾ ਜਿੱਦਾਂ ਆਹ ਕੇਸ ਹੋਇਆ,
ਹਾਂਜੀ।
ਹੁਣ ਇਹਦੇ ਵਿੱਚ ਜਿਹੜਾ ਮਾਈਂਡ ਸੈਟ ਆ ਨਾ ਸਾਡਾ ਹੋਇਆ ਆ, ਉਹ ਇਹ ਆ ਵੀ ਜਦੋਂ ਕੇਸ ਚੱਲਣਾ
ਯਾ।
ਉੱਥੇ ਹੋ ਸਕਦਾ ਜੱਜ ਕਹੇ ਵੀ ਭਾਈ ਗਲਤੀ ਤਾਂ ਉਹਨਾਂ ਦੀ ਵੀ ਆ,
ਰਾਈਟ।
ਜੇ ਜੇਲ੍ਹ ਹੋਣੀ ਹੋਈ ਤਾਂ ਹੋਈ ਜਾਣੀ, ਫਿਰ ਤਾਂ ਹੋਈ ਜਾਣੀ ਆ।
ਬਿਲਕੁਲ।
ਹੁਣ ਜਾਣੀ ਗਲਤੀ ਕਰਕੇ ਗਲਤੀ ਮੰਨਣ ਦਾ ਸੰਕਲਪ ਨਹੀਂ ਹੈਗਾ ਸਾਡੇ ਕੋਲ। ਸਾਨੂੰ ਸਾਡੀ ਹਰ ਗਲਤੀ ਸਾਜ਼ਿਸ਼ ਸਾਬਤ ਹੋ ਜਾਂਦੀ ਆ। ਸਾਡੇ ਜਰਾਇਮ ਪੇਸ਼ਾ ਹੋਣ ਕਰਕੇ ਦੂਜੇ ਤੱਕ ਮੈਸੇਜ ਇਹ ਜਾਂਦਾ ਆ ਕਿ ਸਾਡੀ ਪਲੈਨਿੰਗ ਦੇ ਵਿੱਚੋਂ ਨਿਕਲੀ ਆ।
ਪਹਿਲੇ ਤੁਹਾਡੇ ਕੋਲ।
ਜਿਹੜੀ ਇਨੋਸੈਂਸ ਆ ਨਾ, ਪੰਜਾਬੀਆਂ ਨੇ ਆਪਣੀ ਇਨੋਸੈਂਸ ਦਾ ਕਤਲ ਕੀਤਾ ਹੋਇਆ ਆ।
ਬਿਲਕੁਲ।
ਜਿਹੜੀ ਗੱਲ ਤੁਸੀਂ ਸ਼ੁਰੂ ਕੀਤੀ ਸੀ ਨਾ ਵੀ ਉਹ ਜੈਸਚਰ ਨਹੀਂ ਬਣਦੇ, ਉਹ ਪਤਾ ਕਿਉਂ ਨਹੀਂ ਬਣਦੇ?
ਹਾਂਜੀ।
ਜਿਹੜਾ ਇਨੋਸੈਂਟ ਬੰਦਾ ਹੁੰਦਾ ਨਾ, ਉਹਨੂੰ ਗਲਤੀ ਕਰਨ ਤੋਂ ਬਾਅਦ ਸ਼ਰਮ ਆਉਂਦੀ ਆ।
ਯਾ
ਜਿਹੜਾ ਸਾਜ਼ਿਸ਼ ਕਰਕੇ ਕਰਦਾ ਆ, ਉਹ ਗਲਤੀ ਕਰਨ ਤੋਂ ਪਹਿਲਾਂ ਤਿਆਰੀ 'ਚ ਬੈਠਾ ਆ ਵੀ ਜੇ ਮੈਨੂੰ ਫੜ ਲਿਆ ਨਾ, ਜੇ ਮੈਨੂੰ ਕਿਹਾ ਤਾਂ ਮੈਂ ਇਦਾਂ ਕਹਿ ਦੇਣਾ ਇਹਨਾਂ ਨੂੰ ਵੀ ਫਲਾਨੀ ਨੂੰ ਦੇਖੋ ਤਾਂ, ਫਲਾਨੀ ਨੂੰ ਦੇਖੋ ਤਾਂ। ਹੁਣ ਉਹ ਮਾਈਂਡ ਸੈਟ ਵਾਲਾ ਬੰਦਾ ਗਲਤੀ ਹੋਣ ਤੋਂ ਬਾਅਦ ਉਹ ਤਾਂ ਆਕੜਿਆ ਖੜਾ, ਸੱਤਾਂ ਚੂੜਿਆਂ ਦੀ ਆਕੜ ਲੈ ਕੇ ਖੜਾ, ਉਹ ਤਾਂ ਇਦਾਂ ਵੀ ਤੂੰ ਮਰ ਜਾ ਟੋਕ ਕੇ ਤਾਂ ਦਿਖਾ ਲੈ ਇਹਨੂੰ, ਮੇਰੇ ਕੋਲ ਤਾਂ ਜਵਾਬ ਵੀ ਆ।
ਯਾ
ਔਰ ਆਮ ਹਾਲਤਾਂ ਵਿੱਚ ਕੋਈ ਬੰਦਾ ਤੁਹਾਨੂੰ ਗਲਤੀ ਕਰਨ ਕਰਕੇ ਇੰਨਾ ਭੈੜਾ ਨਹੀਂ ਲੱਗਦਾ
ਜਿੰਨਾ ਮਾਫੀ ਨਾ ਮੰਗਣ ਕਰ ਗਲਤੀ ਕਰ
ਜਿੰਨਾ ਭੈੜਾ ਉਹ ਗਲਤੀ ਕਰਨ ਤੋਂ ਬਾਅਦ ਐਟੀਟਿਊਡ ਦਿਖਾਉਣ ਕਰਕੇ ਲੱਗਦਾ ਹੈ।
ਐਟੀਟਿਊਡ ਦਿਖਾਉਣ ਕਰਕੇ ਆ।
ਠੀਕ ਹੈ, ਇਹ ਕਲਚਰ ਦੀ ਸਮੱਸਿਆ ਆ ਭਾਈ ਸਾਡੀ, ਇੰਨੀ ਸੌਖੀ ਨਹੀਂ ਹੈਗੀ ਇਹ। ਔਰ ਅਸੀਂ ਉਲਟਾ ਦੇਖੋ, ਅਸੀਂ ਇਹ ਨਹੀਂ ਕਰ ਰਹੇ ਜਦੋਂ ਕੁਝ ਵਾਪਰਦਾ ਉਦੋਂ ਅਸੀਂ ਇਹ ਕੋਸ਼ਿਸ਼ ਨਹੀਂ ਕਰਦੇ ਕਿ ਸਾਡੇ ਨਾਲ ਇੱਥੇ ਜਦੋਂ ਮੇਰੇ ਤੇ ਅਟੈਕ ਹੋਇਆ,
ਹਾਂਜੀ
ਉਹ ਬੰਦੇ ਜਦੋਂ ਫੜ ਹੋਏ ਆ,
ਹਾਂਜੀ
ਜਦੋਂ ਪਹਿਲੀ ਵਾਰ ਕੋਰਟ ਵਿੱਚ ਪੇਸ਼ ਹੋਏ ਨਾ, ਸਾਡੀਆਂ ਅਖਬਾਰਾਂ ਨੇ ਇੱਥੇ ਬਸਿਆਲਾ ਸੀ, ਪੰਜਾਬੀ ਨਿਊਜ਼, ਉਹਨੇ ਖਬਰ ਪਤਾ ਕਿੱਦਾਂ ਦਿੱਤੀ ਭਈ ਭਈ ਯੋਧੇ ਇਦਾਂ ਪੇਸ਼ ਹੋਏ ਕੋਰਟ ਵਿੱਚ, ਸੰਗਤਾਂ ਦਾ ਹੜ੍ਹ ਆ ਗਿਆ।
ਦੱਸੋ। ਅੱਛਾ, ਇਹ ਆਪਣੀ ਉਹਨਾਂ ਦੀ ਲੋਕਲ ਅਖਬਾਰ ਹੋਣੀ ਨਾ, ਤਾਂ ਉਹਦੇ ਚ ਦਿੱਤੀ ਏਦਾਂ।
ਸਾਹਾਂ ਪੰਜਾਬੀ ਅਖਬਾਰਾਂ ਨੇ
ਯਾ ਯਾ ਉਹ ਫਿਰ ਸਾਰੇ ਤੁਹਾਡੇ ਅਗੇਂਸਟ ਹਾਂ।
ਭਈ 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 ਜਕਾਰੇ ਲਾਏ, ਚਿਹਰਿਆਂ ਤੇ ਸਰੂਰ ਉਹਨਾਂ ਦੇ, ਇਦਾਂ ਯੋਧੇ ਇਦਾਂ, ਫਲਾਨੇ ਸੰਗਤ ਇਦਾਂ। ਅੱਛਾ, ਉਹ ਮੁੜ ਕੇ ਜਦੋਂ ਉਹਨਾਂ ਦਾ ਵਿਚਾਰਿਆਂ ਦਾ ਕੇਸ ਚੱਲਿਆ, ਇੱਕ ਵੀ ਨਾ ਅਖਬਾਰ ਵਾਲਾ ਉੱਥੇ ਉੱਥੇ ਨਾ ਕੋਈ ਕਮਿਊਨਿਟੀ ਦਾ ਬੰਦਾ ਉੱਥੇ ਉਹਨਾਂ ਦੇ ਨਾਲ।
ਹਾਂ, ਫਿਰ ਉਹਨਾਂ ਨੇ ਵੀ ਫੂਕ ਚੁਕਾਉਣ ਦਾ ਹੀ ਕੰਮ ਕੀਤਾ ਉਹਨਾਂ ਨੂੰ।
ਮਤਲਬ ਉਹ ਬਸ ਮੈਂ ਮੈਂ ਉਹ ਗੱਲ ਕਰਦਾ ਵੀ ਅਸੀਂ ਜਿੱਦਾਂ ਹੁਣ ਆ ਆ ਹੁਣ ਜਿਹੜਾ ਬੰਦਾ, ਜਿਹੜੇ ਬਾਕੀ ਰੇਡੀਓ ਚੈਨਲ ਵਾਲੇ ਉਹ ਕਿੱਦਾਂ ਕਰਨਗੇ, ਪੈਸੇ ਇਕੱਠੇ ਕਰੋ, ਇਹ ਸਰਕਾਰ ਦੀ ਗਲਤੀ ਆ, ਤਾਂ ਕੀ ਹੋ ਗਿਆ ਜੇ ਯੂ ਟਰਨ ਲੈ ਲਈ।
ਨਹੀਂ ਲਈ ਹੀ ਕਿਉਂ, ਪਹਿਲਾਂ ਤਾਂ ਕੁਐਸਚਨ ਹੀ ਇਹ ਹੈ।
ਬਸ ਉਹ ਉਹ ਪਹਿਲਾ ਰਿਐਕਸ਼ਨ ਸਾਡਾ ਇੱਥੇ ਇੱਕਦਮ ਇਹ ਚਾਹੀਦਾ ਵੀ ਦੇਖੋ ਜੀ ਗਲਤੀ ਹੋਈ ਆ, ਸੌਰੀ।
ਬਸ ਲੈ ਹੋ ਗਈ, ਹੁਣ ਮੇਰੇ ਤੋਂ ਗਲਤੀ ਹੋ ਗਈ, ਸੌਰੀ, ਮੈਨੂੰ ਜੋ ਸਜ਼ਾ ਦਿਓਗੇ ਮੈਨੂੰ ਮਾਫ ਮਨਜ਼ੂਰ ਹੈ।
ਵੀ ਹੁਣ ਵੈਸੇ ਹੀ ਦੇਖੋ ਜੀ, ਹਰੇਕ ਕੰਟਰੀ ਵਿੱਚ ਇੱਕ ਕਾਨੂੰਨ ਆ ਵੀ ਜਦੋਂ ਤੁਸੀਂ ਗਿਲਟੀ ਹੋ ਜਾਂਦੇ ਆ ਤੁਹਾਨੂੰ ਡਿਸਕਾਊਂਟ ਮਿਲਦਾ ਸਜ਼ਾ ਤੇ।
ਰਾਈਟ, ਬਿਲਕੁਲ।
ਤੁਸੀਂ ਵਲੰਟੀਅਰ ਹੀ ਕਹਿ ਦਿਓ ਵੀ ਭਾਈ ਮੈਂ ਆਪਣੀ ਟਿਕਟ ਲੈ ਕੇ ਇੰਡੀਆ ਜਾਣ ਨੂੰ ਤਿਆਰ ਹਾਂ,
ਯਾ
ਹਨਾ। ਹੁਣ ਜਿਹੜੀ ਉਹ ਤੋਂ ਬਾਅਦ ਜਿਹੜੀ ਕਮਿਊਨਿਟੀ ਨੇ ਮਦਦ ਕਰਨੀ ਆ, ਸਗੋਂ ਉਹਨੂੰ ਇਨਕਰੇਜ ਕਰਦੇ ਤੂੰ ਗਿਲਟੀ ਹੋ ਜਾ। ਉਹ ਤੋਂ ਬਾਅਦ ਆਪ ਪੈਸੇ ਇਕੱਠੇ ਕਰਕੇ ਕਹਿੰਦੇ ਵੀ ਦੇਖੋ ਭਾਈ ਬੰਦਾ ਇੰਨੇ ਇਹਦਾ ਟੱਬਰ ਆ, ਉੱਥੇ ਰੋਟੀ ਖਾਂਦਾ ਆ, ਇੰਨੇ ਪੈਸੇ ਇਕੱਠੇ ਕਰਕੇ ਆਪਾਂ ਇਹਦੇ ਟੱਬਰ ਨੂੰ ਉੱਥੇ ਭੇਜ ਦਿੰਦੇ ਆ।
ਯਾ
ਪਰ ਹੁਣ ਸਾਰਿਆਂ ਨੇ ਆਪਣਾ ਢਿੱਡ ਭਰਨਾ ਆ, ਜੇ ਜੇ ਲੱਖ ਉਹਦੇ ਲਈ ਕਰਨਾ, ਦੋ ਦੋ ਲੱਖ ਆਪਣੇ ਲਈ ਕਰਨਾ ਆ।
ਬਿਲਕੁਲ।
ਚਲੋ ਠੀਕ ਹੈ ਵੀਰੇ, ਸਾਨੂੰ ਜਾਣਾ ਪੈਣਾ ਹੁਣ, thank ਯੂ.
ਮੈਨੂੰ ਮੈਂ ਇੱਕ ਚੀਜ਼ ਹੋਰ ਪੁੱਛਣੀ ਤੁਹਾਨੂੰ ਇੱਥੇ।
ਹੂੰ ਹੂੰ
ਆਹ ਹੁਣ ਇੰਨਾ ਵੱਡਾ ਹਾਦਸਾ ਹੋਇਆ, ਸਭ ਨੂੰ ਪਤਾ, ਬੱਚੇ ਤੋਂ ਲੈ ਕੇ ਬੁੱਢੇ ਨੂੰ ਸਭ ਨੂੰ, ਰਾਈਟ?
ਯਾ
ਹੁਣ ਤਾਂ ਟਿਕਟੋਕ ਇੰਡੀਆ 'ਚ ਵੀ ਸ਼ੁਰੂ ਹੋ ਗਈ ਹੈ, ਕੱਲ ਪਰਸੋਂ ਦੀ ਮੋਦੀ ਸਾਹਿਬ ਨੇ ਅਲਾਉ ਕਰਤੀ ਹੈ। ਕਈਆਂ ਨੇ ਈਵਨ ਲਾਈਵ ਕਿਸੇ ਨੇ ਲਾਇਆ ਹੋਇਆ ਸੀ ਅੱਜ ਇੱਥੋਂ ਅੰਮ੍ਰਿਤਸਰ ਤੋਂ।
ਹੂੰ
ਮੈਨੂੰ ਇਹ ਦੱਸੋ, ਹੁਣ ਇੰਨਾ ਵੱਡਾ ਹਾਦਸਾ ਹੋਣ ਤੋਂ ਬਾਅਦ ਸਾਡੇ ਲੋਕ ਇਹ ਤੋਂ ਸਬਕ ਲੈਣਗੇ ਕਿ ਨਹੀਂ ਲੈਣਗੇ, ਇਹ ਦੱਸੋ ਮੈਨੂੰ।
ਲੈ ਦੱਸ, ਆ ਜਿਹੜੇ ਜਿਹੜੀ ਆ ਜਿਹੜੇ ਮੈਸੇਜ ਆ, ਜਿਹੜੀ ਪਟੀਸ਼ਨ ਪਾ ਰਹੇ, ਪੈਸੇ ਇਕੱਠੇ ਕਰ ਰਹੇ ਆ, ਉਹ ਬਲੇਮ ਗੇਮ ਖੇਡ ਰਹੇ ਆ। ਉਹ ਤਾਂ ਬਲੇਮ ਦੇਈ ਜਾਂਦੇ ਵੀ ਡੈਮੋਕ੍ਰੈਟਿਕ ਦਾ ਤਾਂ ਰਿਪਬਲਿਕਨ ਦਾ ਰੌਲਾ ਆ, ਸਾਡੇ ਸਾਡੀ ਤਾਂ ਗੱਲ ਹੀ ਨਹੀਂ ਹੈਗੀ ਵਿੱਚ।
<laughs>
ਉਹ ਕਹਿੰਦੇ ਟਰੱਕ ਦਾ ਥੋੜੀ ਰੌਲਾ ਆ, ਇਹ ਤਾਂ ਉਹਨਾਂ ਦਾ, ਟਰੰਪ ਦਾ ਉਹਨਾਂ ਨਾਲ ਰੌਲਾ ਆ, ਕੈਲੀਫੋਰਨੀਆ ਵਾਲਿਆਂ ਨਾਲ।
ਹੂੰ
ਉਹਦੇ ਵਿੱਚੋਂ ਅਕਲ ਅਕਲ ਨਾਲੇ ਪੰਜਾਬੀ ਹੋਵੇ ਤਾਂ ਅਕਲ ਲੈ ਲਵੇ। ਅਕਲ ਦੇਖੋ ਵੀਰਾ, ਅਕਲ ਉਦੋਂ ਆਉਣੀ ਆ ਜਦੋਂ ਸ਼ਰਮ ਆਉਣੀ ਸ਼ੁਰੂ ਹੋਈ।
ਹੂੰ
ਹੁਣ ਇਸ ਗੱਲ ਤੇ ਪੰਜਾਬੀਆਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਵੀ ਯਾਰ ਆ ਤਾਂ ਆ ਤਾਂ ਹੱਦ ਹੋ ਗਈ ਹਨਾ। ਜਿੱਥੇ ਵੀ ਕਿਤੇ ਕਮੈਂਟ ਕਰਦੇ ਉੱਥੇ ਇਹ ਕਰਦੇ ਵੀ ਦੇਖੋ ਜੀ ਜੋ ਮਰਜ਼ੀ ਆ। ਅਸੀਂ ਜਿਹੜੇ ਗੁਰਦੁਆਰੇ ਵਾਲੇ, ਜਿਹੜੀ ਮੈਂ ਗੱਲ ਕਹਿ ਕੇ ਹਟਿਆ, ਗੁਰਦੁਆਰੇ ਵਾਲੇ ਇਹ ਕਮੈਂਟ ਕਰਦੇ ਪਏ ਜੀ ਅਸੀਂ ਹਰੇਕ ਐਤਵਾਰ ਕੋਸ਼ਿਸ਼ ਕਰਾਂਗੇ ਆਪਣੀ ਕੋਈ ਨਾ ਕੋਈ ਬੁਲਾਰਾ ਸੱਦੀਏ, ਟਰਾਂਸਪੋਰਟ ਦਾ ਬੁਲਾਰਾ ਸੱਦੀਏ, ਉਹਨਾਂ ਤੋਂ ਟਰਾਂਸਲੇਸ਼ਨ ਕਰਵਾ ਕੇ ਅਸੀਂ ਲੋਕਾਂ ਤੱਕ ਰਿਫਰੈਸ਼ਰ ਦਾ ਇਹ ਮੈਸੇਜ ਦਿਆਂਗੇ।
ਬਿਲਕੁਲ।
ਹਰ ਕੰਪਨੀ ਵਾਲਾ ਪੰਜਾਬੀ ਕਹਿੰਦਾ ਦੇਖੋ ਜੀ ਮੈਂ ਮੈਂ ਵਾਅਦਾ ਕਰਦਾ ਹੁਣ ਤੋਂ ਲੈ ਕੇ ਜਿੰਨੇ ਮੇਰੇ ਡਰਾਈਵਰ ਆ, ਹਰ ਛੇ ਮਹੀਨੇ ਬਾਅਦ ਇੱਕ ਦਿਨ ਮੈਂ ਪੂਰਾ ਉਹਨਾਂ ਦਾ ਰਿਫਰੈਸ਼ਿੰਗ ਤੇ ਲਵਾਇਆ ਕਰੂੰਗਾ।
ਹੂੰ
ਮਤਲਬ ਅਖਬਾਰਾਂ ਭਰ ਜਾਂਦੀਆਂ ਇਦਾਂ, ਚੈਨਲਾਂ ਵਾਲੇ ਢੇਰ ਲਾ ਦਿੰਦੇ ਪਏ ਆ ਆ ਜੀ ਅਸੀਂ ਨਹੀਂ ਸੀ ਸੋਚਿਆ ਵੀ ਸਾਡੇ ਬੰਦੇ ਇਦਾਂ ਦੀ ਗਲਤੀ ਵੀ ਕਰ ਦੋਗੇ।
ਬਿਲਕੁਲ ਬਿਲਕੁਲ।
ਠੀਕ ਹੈ, ਜਿਹੜੇ ਪੰਜਾਬ 'ਚ ਲੀਡਰ ਬੈਠੇ ਆ ਉਹ ਕਹਿੰਦੇ ਵੀ ਭਾਈ ਜਿਹੜੇ ਸਾਡੇ ਬੰਦੇ ਕੈਨੇਡਾ ਅਮਰੀਕਾ ਜਾਣ ਨੂੰ ਤਿਆਰ ਆ, ਅਸੀਂ ਪੰਜਾਬ 'ਚ ਕੋਸ਼ਿਸ਼ ਕਰਾਂਗੇ, ਇੱਥੇ ਸਕੂਲ ਘਲਾਵਾਂਗੇ, ਇੱਥੇ ਟ੍ਰੇਨਿੰਗ ਦੇਣੀ ਸ਼ੁਰੂ ਕਰ।
ਇਹ
ਮਤਲਬ ਕਮਿਊਨਿਟੀ ਵੱਲੋਂ ਇੱਕ ਇੱਦਾਂ ਦਾ ਮੈਸੇਜ ਆਉਂਦਾ ਵੀ ਨਹੀਂ ਬਈ ਇਹਨਾਂ ਨੂੰ ਸ਼ਰਮ ਆਈ ਆ ਗਲਤੀ ਕਰਕੇ।
ਬਿਲਕੁਲ ਬਿਲਕੁਲ।
ਫੇਰ ਤੁਸੀਂ ਸੋਚਦੇ, ਫੇਰ ਤੁਸੀਂ ਸਵਾਲ ਪੁੱਛਦੇ ਵੀ Harnek ਇਹਨਾਂ ਨੂੰ ਸ਼ਰਮ ਤਾਂ ਆ ਗਈ ਆ, ਕੀ ਹੁਣ ਅਕਲ ਵੀ ਆਊਗੀ?
ਪਹਿਲੇ ਸ਼ਰਮ ਆ ਜਾਂਦੀ, ਆਪੇ ਅਕਲ ਆਉਣੀ ਸ਼ੁਰੂ ਹੋ ਜਾਣੀ। ਜੀ ਤੁਹਾਡੀ ਗੱਲ
ਹਾਂ, ਬਸ ਜਿਹਨਾਂ ਨੂੰ ਸ਼ਰਮ ਹੀ ਨਹੀਂ ਆ ਰਹੀ, ਅਕਲ ਕਿੱਦਾਂ ਆਊਗੀ ਉਹਨਾਂ ਨੂੰ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ।